ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਬੀਬੀ ਰਣਜੀਤ ਕੌਰ ਤੇ ਮੈਂ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਇੱਕ ਸੁਹਾਗ ਲੈ ਕੇ। ਇਹਦੇ 'ਚ ਖੱਟ ਨੂੰ ਕੁਛ ਵੀ ਸਮਝ ਲਿਓ, ਜਿਹੜਾ ਮੈਂ ਇਹ ਟੱਪੇ ਬੋਲੂੰਗੀ ਨਾ, ਤੇ ਜਾਂ ਤਾਂ ਉਹ ਕੁੜੀ ਐਂ ਕਹਿੰਦੀ ਆ ਵੀ ਜੋ ਤੁਹਾਡਾ ਖੱਟਿਆ ਹੋਇਆ ਮੈਨੂੰ ਦਿਓ, ਹੈ ਨਾ, ਕਮਾਈ ਕਰੀ ਮਤਲਬ, ਤੇ ਜਾਂ ਜਿਵੇਂ ਆਪਾਂ ਖੱਟ ਬਿਠਾਉਂਦੇ ਆ ਉਦੋਂ ਵੀ ਤੁਸੀਂ ਮੈਨੂੰ ਆਹ ਕੁਛ ਦਿਓ, ਜਿਹੜਾ ਮੈਂ ਆਪਦਾ ਬੰਸ ਬਣਾਇਆ ਦਾਜ ਰਾਤਾਂ ਨੂੰ ਕੱਤ ਕੱਤ ਕੇ ਬਣਾਇਆ ਉਹ ਵੀ ਮੈਨੂੰ ਦਿਓ, ਹੈ ਨਾ। ਉਹ ਮਾਂ ਬਾਪ ਜਦੋਂ ਹੁੰਦੇ ਨੇ ਨਾ, ਉਦੋਂ ਫਿਰ ਉਹ ਥੋੜ੍ਹਾ ਜਿਹਾ ਬਰਾਗ 'ਚ ਹੁੰਦੇ ਨੇ, ਤੋਰਨ ਵੇਲੇ ਵੀ ਟਾਈਮ ਲਾ ਦਿੰਦੇ ਨੇ, ਅਤੇ ਫਿਰ ਉਹ ਭਰਾ ਨੂੰ ਵੀ ਕਹਿੰਦੀ ਆ ਵੀ ਤੂੰ ਮੈਨੂੰ ਡੋਲੀ 'ਚ ਪਾਉਂਦਾ ਕਿਉਂ ਨਹੀਂ, ਹੈ ਨਾ। ਅਤੇ ਲਓ, ਇਹਦੇ 'ਚ ਤੁਸੀਂ ਬਾਕੀ ਦਾ ਗੀਤ ਸੁਣਿਓ, ਆਪਦੇ ਹਿਸਾਬ ਨਾਲ ਅੰਦਾਜ਼ਾ ਲਾਈ ਜਾਇਓ। ਅਤੇ ਜਿਹੜਾ ਨੁਕਤਾ ਪਾਉਂਗੀ ਉਹ ਖਾਂਸੀ, ਕਈਆਂ ਨੇ ਪੁੱਛ ਲਿਆ ਜੀ ਇਹ ਖੰਘ ਨਹੀਂ ਹਟਦੀ, ਮੈਂ ਤਾਂ ਕਈ ਊਂ ਵੀ ਦੱਸਤਾ ਫੋਨ 'ਤੇ ਵੀ। ਅਤੇ ਲੈ ਹੁਣ ਇਹ ਤੁਸੀਂ ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਾਓ। ਮੈਨੂੰ ਤਾਂ ਐਂ ਵੀਡੀਓ ਲੰਬੀ ਨਾ ਹੋਵੇ, ਕਿਉਂਕਿ ਤੁਸੀਂ ਸਾਰਾ ਗੀਤ ਵੀ ਸੁਣ ਲਓ, ਤੁਸੀਂ ਨੁਕਤਾ ਵੀ ਸੁਣ ਲਓ, ਫਿਰ ਗੱਲਾਂ ਮੈਨੂੰ ਫਿਰ ਦੱਸਣੀਆਂ ਪੈਂਦੀਆਂ, ਫਿਰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਹੈ ਨਾ। ਅਤੇ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਇਹ ਗੀਤ ਦੀਆਂ। ਇਹ ਜ਼ਰੂਰ ਹੁਣ ਤੁਸੀਂ ਵਿਆਹਾਂ 'ਚ ਇਹਨੂੰ ਗਾਇਆ ਕਰਿਓ ਅਤੇ ਆਪਾਂ ਆਪਣੇ ਸੱਭਿਆਚਾਰ ਨੂੰ ਜਿਉਂ ਤਿਉਂ ਬਰਕ ਬਰਕਰਾਰ ਰੱਖੀਏ। ਲਓ ਸੁਣੋ ਫਿਰ ਇਸੇ ਪਿਆਰੇ ਜਿਹੇ ਸੁਹਾਗ ਨੂੰ। ਇਹ ਸੁਹਾਗ ਨਵਾਂ ਗੀਤ ਹੀ ਹੈ। ਫਿਰ ਉਹ ਕੁੜੀ ਕੀ ਕਹਿੰਦੀ ਹੈ ਸਾਰੇ ਰਿਸ਼ਤੇਦਾਰਾਂ ਨੂੰ, ਆਪਦੇ ਜੋ ਵੀ ਉਸਨੇ, ਵੀ ਤੁਸੀਂ ਕੀ ਕੀ ਕਰੋ, ਹੈ ਨਾ। ਸੁਣੋ। ਖੱਟ ਦੇ ਮੇਰੇ ਬਾਪੂ ਵੇ, ਖੱਟ ਦਿੰਦਾ ਕਿਉਂ ਨੀ, ਖੱਟ ਦੇ ਮੇਰੇ ਬਾਪੂ ਵੇ, ਖੱਟ ਦਿੰਦਾ ਕਿਉਂ ਨੀ, ਮੇਰਾ ਰਾਤਾਂ ਦਾ ਕੱਤਿਆ ਵੇ, ਖੱਟ ਦਿੰਦਾ ਕਿਉਂ ਨੀ, ਮੇਰਾ ਰਾਤਾਂ ਦਾ ਕੱਤਿਆ ਵੇ, ਖੱਟ ਦਿੰਦਾ ਕਿਉਂ ਨੀ। ਖੱਟ ਦੇ ਮੇਰੇ ਮਾਮਾ ਵੇ, ਖੱਟ ਦਿੰਦਾ ਕਿਉਂ ਨੀ, ਖੱਟ ਦੇ ਮੇਰੇ ਮਾਮਾ ਵੇ, ਖੱਟ ਦਿੰਦਾ ਕਿਉਂ ਨੀ, ਮੇਰਾ ਸੋਬਰ ਝੋਲਾ ਵੇ, ਸਿਰ ਸਜਾਉਂਦਾ ਕਿਉਂ ਨੀ, ਮੇਰਾ ਸੋਬਰ ਝੋਲਾ ਸਿਰ ਤੇ ਸਜਾਉਂਦਾ।
ਦਾ ਕਿਉਂ ਨੀ ਖਟ ਦੇ ਮੇਰੇ ਨਾਨਾ ਵੇ ਖਟ ਦਿੰਦਾ ਕਿਉਂ ਨੀ, ਖਟ ਦੇ ਮੇਰੇ ਮਾਮਾ ਵੇ ਖਟ ਦਿੰਦਾ ਕਿਉਂ ਨੀ। ਮੇਰਾ ਚੂੜਾ ਕਲੀਰੇ ਵੇ ਹੱਥੀਂ ਪਾਉਂਦਾ ਕਿਉਂ ਨੀ, ਮੇਰਾ ਚੂੜਾ ਕਲੀਰੇ ਵੇ ਹੱਥੀਂ ਪਾਉਂਦਾ ਕਿਉਂ ਨੀ। ਖਟ ਦੇ ਮੇਰੇ ਵੀਰੇ ਵੇ ਖਟ ਦਿੰਦਾ ਕਿਉਂ ਨੀ, ਖਟ ਦੇ ਮੇਰੇ ਵੀਰੇ ਵੇ ਖਟ ਦਿੰਦਾ ਕਿਉਂ ਨੀ। ਕੀਲੇ ਮੱਝੀਆਂ ਤੇ ਗਾਵਾਂ ਸੰਗਲ ਫੜਾਉਂਦਾ ਕਿਉਂ ਨੀ, ਕੀਲੇ ਮੱਝੀਆਂ ਤੇ ਗਾਵਾਂ ਸੰਗਲ ਫੜਾਉਂਦਾ ਕਿਉਂ ਨੀ। ਖਟ ਦੇ ਮੇਰੇ ਚਾਚਾ ਵੇ ਖਟ ਦਿੰਦਾ ਕਿਉਂ ਨੀ, ਖਟ ਦੇ ਮੇਰੇ ਚਾਚਾ ਵੇ ਖਟ ਦਿੰਦਾ ਕਿਉਂ ਨੀ। ਟਾਹਲੀ ਦਾ ਸੰਦੂਖ ਬਣਾਇਆ ਵੇ ਦਾਜ ਪਾਉਂਦਾ ਕਿਉਂ ਨੀ, ਟਾਹਲੀ ਸੰਦੂਖ ਬਣਾਇਆ ਵੇ ਦਾਜ ਪਾਉਂਦਾ ਕਿਉਂ ਨੀ। ਖਟ ਦੇ ਮੇਰੇ ਤਾਇਆ ਵੇ ਖਟ ਦਿੰਦਾ ਕਿਉਂ ਨੀ, ਖਟ ਦੇ ਮੇਰੇ ਤਾਇਆ ਵੇ ਖਟ ਦਿੰਦਾ ਕਿਉਂ ਨੀ। ਕੂਛੜ ਚੱਕ ਵੇ ਖੜਾਇਆ ਵੇ ਗਲੇ ਲਾਉਂਦਾ ਕਿਉਂ ਨੀ, ਗੋਦੀ ਚੱਕ ਵੇ ਖੜਾਇਆ ਵੇ ਗਲੇ ਲਾਉਂਦਾ ਕਿਉਂ ਨੀ। ਡੋਲੀ ਪਾ ਮੇਰੇ ਵੀਰ ਵੇ ਡੋਲੀ ਪਾਉਂਦਾ ਕਿਉਂ ਨੀ, ਡੋਲੀ ਪਾ ਮੇਰੇ ਵੀਰ ਵੇ ਡੋਲੀ ਪਾਉਂਦਾ ਕਿਉਂ ਨੀ। ਭੈਣ ਰੋਵੇ ਬਰਾਗੀ ਚੁੱਪ ਕਰਾਉਂਦਾ ਕਿਉਂ ਨੀ, ਭੈਣ ਰੋਵੇ ਬਰਾਗੀ ਚੁੱਪ ਕਰਾਉਂਦਾ ਕਿਉਂ ਨੀ। ਖਟ ਦੇ ਮੇਰੇ ਬਾਬਾ ਵੇ ਖਟ ਦਿੰਦਾ ਕਿਉਂ ਨੀ, ਖਟ ਦੇ ਮੇਰੇ ਬਾਬਾ ਵੇ ਖਟ ਦਿੰਦਾ ਕਿਉਂ ਨੀ। ਮੇਰਾ ਰਾਤਾਂ ਦਾ ਕੱਤਿਆ ਵੇ ਖਟ ਦਿੰਦਾ ਕਿਉਂ ਨੀ, ਮੇਰਾ ਰਾਤਾਂ ਦਾ ਕੱਤਿਆ ਵੇ ਖਟ ਦਿੰਦਾ ਕਿਉਂ ਨੀ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਲਿਖਣ 'ਚ ਤੁਸੀਂ ਕੰਜੂਸੀ ਨਾ ਕਰਿਆ ਕਰੋ, ਫਿਰ ਸਾਨੂੰ ਪਤਾ ਲੱਗਿਆ ਕਰੂ, ਫਿਰ ਸਾਡਾ ਹੌਸਲਾ ਵੱਧਦਾ। ਨਵੇਂ ਨਵੇਂ ਫਿਰ ਤੁਹਾਡੇ ਵਾਸਤੇ ਤਾਂ ਹੀ ਗੀਤ ਲੈ ਕੇ ਆਉਂਦੇ ਲੱਭ ਲੱਭ ਕੇ, ਹੈ ਨਾ। ਅਤੇ ਲਓ ਹੁਣ ਤੁਸੀਂ ਕਲਮ ਦਵਾਤ ਤਾਂ ਚੱਕ ਲਿਆ ਹੋਣਾ, ਹੈ ਨਾ, ਕਾਪੀ ਪੈਨਸਲ ਲੈ ਲਈ ਨਾ। ਤਾਂ ਮੈਂ ਦੱਸਿਆ ਸੀ ਨੁਕਤਾ ਜਿਹੜਾ ਖਾਂਸੀ ਖਤਮ ਕਰੋ, ਹੈ ਨਾ। ਦੇਖੋ ਹਲਦੀ ਸਾਬਤ ਹਲਦੀ ਦੀ ਗੱਠੀ ਭੁੰਨ ਲਓ, ਭੁੰਨ ਕੇ ਉਹਦਾ ਫਿਰ ਚੂਰਨ ਬਣਾ ਲਓ, ਹੈ ਨਾ। ਉਹਦੇ ਤੇ ਚੱਲ ਫਰਾਈ ਪੈਨ 'ਚ ਰੱਖ ਕੇ ਉਹਨੂੰ ਹਿਲਾਈ ਗਏ ਆਪਾਂ ਨਾ, ਭੁੱਜੀ ਦਾ ਤੁਹਾਨੂੰ ਆਪੇ ਪਤਾ ਲੱਗ ਜੂ। ਫਿਰ ਉਹਨੂੰ ਤੁਸੀਂ ਰਗੜ ਕੇ ਉਹਦਾ ਪਾਊਡਰ ਬਣਾ ਲਓ, ਹੈ ਨਾ। ਸਵੇਰੇ ਸ਼ਾਮ ਉਹ ਫੱਕੀ ਵਾਂਗੂ ਲੈ ਲਓ, ਇੱਕ ਗੱਠੀ ਜਿਹੜੀ ਅੱਧੀ ਸਵੇਰੇ ਲੈ ਲਈ, ਅੱਧੀ ਸ਼ਾਮ ਨੂੰ, ਉਹਦਾ ਚੂਰਨ ਇਹ ਲਓ ਅਤੇ ਤੁਹਾਡੀ ਇਹ ਜਿਹੜੀ ਖਾਂਸੀ ਦੂਰ ਹੋਊ। ਦੋ ਦਿਨ ਲੈ ਲਓ, ਪਹਿਲੇ ਦਿਨ ਹੀ ਫਰਕ ਪਹਿਲੇ ਦਿਨ ਹੀ ਪਏ, ਕੱਲ੍ਹ ਨੂੰ ਫੇਰ ਲੈ ਲਓ, ਕੋਈ ਉਹਦਾ ਨੁਕਸ ਨਹੀਂ ਹਲਦੀ ਦਾ ਤਾਂ, ਹੈ ਨਾ, ਖਤਰਾ ਨਹੀਂ ਹੈਗਾ। ਅਤੇ ਬਾਕੀ ਦੂਜਾ ਨੁਕਤਾ, ਖਾਂਸੀ ਦੂਰ ਕਰੋ, ਅਦਰਕ ਦਾ ਰਸ ਸ਼ਹਿਦ 'ਚ ਮਿਲਾ ਕੇ ਚੱਟੋ। ਰਸ ਕੱਢ ਲਿਆ ਅਦਰਕ ਦਾ, ਹੈ ਨਾ, ਉਹਨੂੰ ਕੱਦੂਕਸ ਕਰ ਲਿਆ ਅਦਰਕ ਨੂੰ, ਫਿਰ ਉਹਦਾ ਰਸ ਨਿਕਲ ਜਾਂਦਾ ਹੈ ਨਾ। ਤਾਂ ਇਹ ਥੋੜ੍ਹੀ ਜਿਹੀ ਵਿੱਚ ਉਹ ਲਾ ਕੇ ਆਪਾਂ ਸ਼ਹਿਦ ਉਹ ਚੱਟ ਲਓ, ਹੈ ਨਾ, ਅਤੇ ਇਹਦੇ ਨਾਲ ਵੀ ਤੁਹਾਡੀ ਖਾਂਸੀ ਦੂਰ ਹੋਊ। ਅਤੇ ਬਾਕੀ ਵੱਡੀ ਇਲਾਇਚੀ ਦਾ ਚੂਰਨ ਦੋ ਦੋ ਮਾਸੇ ਸਵੇਰੇ ਸ਼ਾਮ ਪਾਣੀ ਨਾਲ ਲਓ, ਚੂਰਨ ਵੱਡੀ ਇਲਾਇਚੀ ਦਾ। ਅਤੇ ਇੱਕ ਤਾਂ ਹਰੀਆਂ ਇਲਾਇਚੀਆਂ ਛੋਟੀਆਂ ਉਹਨੂੰ ਤਾਂ ਕਹਿੰਦੇ ਆ, ਉਹ ਕਾਲੀਆਂ ਇਲਾਇਚੀਆਂ ਵੱਡੀਆਂ ਹੁੰਦੀਆਂ, ਉਹਨਾਂ ਦੋ ਦੋ ਮਾਸੇ ਚੂਰਨ ਸਵੇਰੇ ਸ਼ਾਮ ਤੁਸੀਂ ਉਹ ਪਾਣੀ ਨਾਲ ਲਵੋ ਅਤੇ ਤੁਹਾਡੀ ਖਾਂਸੀ ਦੂਰ ਹੋ ਜੂ, ਠੀਕ ਹੈ। ਵੈਸੇ ਮੇਰਾ ਖਾਂਸੀ ਦਾ ਹੋਰ ਵੀ ਪਾਇਆ ਹੋਇਆ, ਅਤੇ ਇਹ ਤੁਸੀਂ ਜ਼ਰੂਰ ਕਰਕੇ ਦੇਖੋ, ਪਰਮਾਤਮਾ ਭਲੀ ਕਰੂ, ਖਾਂਸੀ ਖਤਮ ਹੋ ਜਾਊ। ਨਹੀਂ ਸਾਰਾ ਦਿਨ ਖਾਓ ਖਾਓ ਕਰੀ ਜਾਂਦੇ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਅਤੇ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।